ਇਸ ਬ੍ਰਹਿਮੰਡ ਦੀ ਸਾਧਨਾ ਪੰਜ ਤੱਤਾਂ ਦੁਆਰਾ ਕੀਤੀ ਹੈ।
ਬਹੁਤ ਸੋਹਣਾ ਮੰਦਿਰ ਹੈ ਜੀ ਬਾਬਾ ਜੀ ਦਾ ਸੋਨ।
ਤੱਤ ਪੰਜ ਨੇ। ਇਸ ਨੂੰ ਇੰਜ ਗਿਣਦੇ ਨੇ, ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ। ਅਬ ਆਬ ਪਾਣੀ, ਬਾਏ ਹਵਾ, ਤੇਜ ਅਗਨੀ, ਪ੍ਰਿਥਵੀ ਤੇ ਆਕਾਸ਼। ਤੋ ਇਸ ਤਰੀਕੇ ਨਾਲ ਪੰਜਾਂ ਦੀ ਗਿਣਤੀ ਨੂੰ ਪਰਿਪੂਰਨ ਪ੍ਰਮਾਤਮਾ ਨੇ ਪ੍ਰਧਾਨ ਰੱਖਿਆ। ਜਿੱਥੇ ਸਰੀਰ ਪੰਜ ਤੱਤ ਦਾ ਪੁਤਲਾ ਹੈ, ਉੱਥੇ ਸਰੀਰ ਨੂੰ ਵਿਧਾਤੇ ਨੇ ਗਿਆਨ ਇੰਦਰੇ ਵੀ ਪੰਜ ਦੇ ਦਿੱਤੇ, ਰਸ ਵੀ ਪੰਜ ਨੇ। ਅਗਰ ਕੋਈ ਮਨੁੱਖ ਆਖੇ ਨਾ ਮੈਂ ਰਸ ਮਾਣ ਰਿਹਾ, ਤਾਂ ਰਸ ਪੰਜ ਤਰ੍ਹਾਂ ਦੇ ਨੇ। ਵੇਖ ਕੇ ਕੁਝ ਰਸ ਆ ਰਿਹਾ ਹੋਵੇਗਾ, ਸੁਣ ਕੇ ਰਸ ਆ ਰਿਹਾ ਹੋਵੇਗਾ, ਜਾਂ ਕੁਝ।